Dashmesh senior secondary school. ਆਹ ਦੇਖੋ ਜੀ, ਤੇ ਇੱਧਰ ਜਿਹੜਾ ਸਿੱਖੀ ਦਾ ਇਤਿਹਾਸ, ਆਹ ਦੇਖੋ ਜੀ, ਦੇਖੋ ਜੀ ਕਿੰਨੀਆਂ ਸੋਹਣੀਆਂ, ਇਹ ਹੈ ਸਿੱਖੀ ਦਾ ਇਤਿਹਾਸ। ਦੇਖੋ ਜੀ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਜੀ। ਦੇਖੋ ਜੀ, ਦੇਖੋ ਜੀ, ਇਹ ਹੈ ਸਿੱਖੀ ਦਾ ਇਤਿਹਾਸ, ਭਾਈ ਮਨੀ ਸਿੰਘ ਜੀ। ਦੇਖੋ ਜੀ, ਬੰਦਾ ਸਿੰਘ ਬਹਾਦਰ, ਭਾਈ ਸਵੇਰ ਸਿੰਘ ਅਤੇ ਭਾਈ ਸ਼ਾਹਬਾਜ਼ ਸਿੰਘ ਜੀ। ਦੇਖੋ ਜੀ,
ਮੈਨੂੰ
ਖਾਲਸਾ ਜੀ, ਤੁਹਾਨੂੰ ਕਿਵੇਂ ਲੱਗਿਆ ਇੱਥੋਂ ਦਾ ਇਤਿਹਾਸ ਦੇਖ ਕੇ?
ਵਧੀਆ ਲੱਗਿਆ।
ਵਧੀਆ ਜੀ।
ਅੱਛਾ, ਕਿਵੇਂ ਦਾ ਵਿਊ ਮਿਲ ਰਿਹਾ ਤੁਹਾਨੂੰ ਦੇਖਣ ਨੂੰ, ਕੀ ਕੁਛ ਮਿਲਿਆ?
ਬਹੁਤ ਵਧੀਆ ਜੀ। ਸ਼ਹੀਦਾਂ ਦੀ, ਸਿੱਖਾਂ ਦੀਆਂ ਸ਼ਹੀਦੀਆਂ ਬਾਰੇ ਜਾਣਕਾਰੀ ਮਿਲ ਰਹੀ ਹੈ ਜੀ।
ਹਾਂ,
ਹਾਂ ਅਰਮਾਨ ਪੁੱਤਰ, ਤੈਨੂੰ ਕਿਵੇਂ ਲੱਗਿਆ ਇੱਥੋਂ ਦਾ ਇਤਿਹਾਸ ਦੇਖ ਕੇ?
ਮੈਨੂੰ ਬਹੁਤ ਅੱਛਾ ਲੱਗਿਆ।
ਅੱਛਾ, ਕੀ ਕੀ ਸਿੱਖਣ ਨੂੰ ਮਿਲਿਆ ਸਿੱਖੀ ਬਾਰੇ?
ਜਿਵੇਂ ਇੱਥੇ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਹੈ।
ਨਹੀਂ ਨਹੀਂ ਪੁੱਤਰ, ਇੱਥੇ ਜਿਹੜੇ ਸ਼ਹੀਦ ਹੋਏ ਸੀ, ਜਿਵੇਂ ਬਾਬਾ ਤੇਗ ਬਹਾਦਰ ਸੀ, ਜਿਵੇਂ ਉਹਨਾਂ ਦੀਆਂ ਇਮਾਰਤਾਂ ਬਣੀਆਂ ਤੇ ਮੈਨੂੰ ਸ਼ਹੀਦੀ ਸਿੱਖੀ ਦਾ ਇਤਿਹਾਸ ਦੇਖਣ ਨੂੰ ਮਿਲਿਆ, ਹੈ ਨਾ ਪੁੱਤਰ?
ਆ ਮੇਰੇ ਖਾਲਸਾ ਜੀ ਨੇ, ਉਹ ਮੇਰਾ ਛੋਟਾ ਬੱਚਾ ਹੈ, ਇੱਕ ਵੱਡਾ ਬੱਚਾ। ਦੇਖੋ ਜੀ, ਭਾਈ ਤਾਰੂ ਸਿੰਘ ਜੀ।
ਇਹਨਾਂ ਦਾ ਖੋਪੜ ਉਹ ਕਰਿਆ ਸੀ ਹਨਾ।
ਹਾਂ, ਭਾਈ ਤਾਰੂ ਸਿੰਘ ਦਾ ਖੋਪੜ ਲਾਹ ਦਿੱਤਾ ਗਿਆ ਸੀਗਾ ਅਠਾਰ੍ਹਵੀਂ ਸਦੀ 'ਚ।
ਕੋਈ ਕੁਛ ਕਹਿੰਦਾ ਤਾਂ ਨਹੀਂ।
ਕੋਈ ਨਹੀਂ ਕੁਛ ਕਹਿੰਦਾ।
ਮੰਮਾ ਕੌਣ ਹੈ?
ਉਹ ਸੀ ਸਾਹਿਬਜ਼ਾਦੇ ਆਹ ਤੇ ਬੱਬੂ ਨਿੱਕੇ ਸਾਹਿਬਜ਼ਾਦੇ।
ਤੇ ਆਹ ਦੇਖੋ, ਜੋ ਕਿ ਬਸ ਕੁਝ ਕੁ ਦਿਨ ਹੀ ਰਹਿ ਗਏ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਾ ਆਉਣ 'ਚ।
ਨਿੱਕੀਆਂ ਜਿੰਦਾਂ ਵੱਡਾ ਸਾਕਾ, ਨਿੱਕੀਆਂ ਜਿੰਦਾਂ ਵੱਡਾ ਸਾਕਾ।
ਨਿੱਕੀਆਂ ਜਿੰਦੀਆਂ ਵੱਡੀਆਂ ਸਾਕਾ। ਦੇਖੋ ਜੀ, ਨਿੱਕੀਆਂ ਜਿੰਦਾ ਵੱਡਾ ਸਾਕਾ, ਦੇਖੋ ਸ਼ਹੀਦੀ। ਇਹ ਹੈ ਗੁਰੂ ਦੇ ਲਾਲ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ। ਸ਼ਹੀਦੀ ਇਹਨਾਂ ਦੀ ਹੋਈ ਸੀ।
ਮੰਮਾ ਹੋ ਰਹੀ।
ਸ਼ਹੀਦ ਸਾਹਿਬਜ਼ਾਦੇ ਨਾਲ
ਮੰਮਾ ਜੀ, ਉਹ ਕੌਣ ਹੈ?
ਉਹ ਭਾਈ ਤਾਰੂ ਸਿੰਘ ਜੀ।
ਨਹੀਂ, ਆਹ ਨਹੀਂ ਕਹਿੰਦਾ ਜਿਹਨਾਂ ਦਾ ਗਲਾ ਕੱਟਿਆ ਪਿਆ।
ਉਹ ਵੀ ਦੱਸ
ਹਾਏ ਓਏ,
ਮੈਂ ਸੋਚਿਆ ਇੱਥੋਂ ਦੀ ਲੰਘਿਆ ਜਾਂਦਾ ਸੀ, ਮੈਂ ਕਿਹਾ ਚਲੋ ਦੇਖਣ ਯੋਗ ਚੀਜ਼ ਹੈ, ਦੇਖ ਗਏ, ਤਾਂ ਕਿ ਸਾਰੀਆਂ ਹੀ ਸੰਗਤਾਂ ਨੂੰ ਆਪਾਂ ਦਰਸ਼ਨ ਵੀ ਕਰਾਂਗੇ ਜੀ।
ਜਿਹੜਾ ਹੋਊਗਾ ਕੋਈ ਬਜ਼ੁਰਗ ਉੱਥੇ।
ਆ ਕੀ ਆ?
ਦੇਖੋ ਜੀ, ਬਾਬਾ ਬੁੱਢਾ ਸਾਹਿਬ ਜੀ,
ਇਹ ਬਾਬਾ ਬੁੱਢਾ ਸਾਹਿਬ ਜੀ ਆ।
ਹਾਂ,
ਇਹ ਦਰਸ਼ਨ ਕਰਦੀਆਂ ਗੁਰੂਆਂ ਦੀਆਂ ਮਾਤਾ ਭਾਗ ਕੌਰ ਜੀ।
ਤੇ ਆ ਕੀ?
ਮਾਤਾ ਭਾਗ ਕੌਰ ਜੀ।
ਭਾਗ ਕੌਰ ਜੀ ਆ।
ਆਹ ਦੇਖੋ ਮਾਤਾ ਭਾਗੋ,
ਹਾਏ ਓਏ,
ਦੇਖੋ ਜੀ।
ਥੱਲੇ ਜਿਹੇ ਉੱਠਦੇ ਹੋਏ ਦੇਖ ਕੇ।
ਆ ਕੀ ਆ ਓਏ?
ਇਹ ਕਿਹੜਾ ਰਾਜਾ ਸੀਗਾ? ਇਹਨਾਂ ਦਾ ਕੋਈ ਬਿੰਬ ਹੈਗਾ? ਪਤਾ ਕਿਹੜੀ ਹੈ?
ਤੇ ਆ ਕਿਹੜੀ ਆ?
ਲੋਕੇਸ਼ਨ ਹੈਗੀ ਹੈ ਜੀ ਇਹ ਜਲਾਨਾਣਾ ਰੋਡ ਦੇ ਉੱਪਰ ਹੈ, Dashmesh senior secondary school.
ਭਾਈ ਮਤੀ ਸੀ ਦਾਸ ਜੀ।
ਦੇਖੋ ਜੀ,
ਭਾਈ ਮਤੀ ਦਾਸ ਜੀ ਦੇ ਵਿਚਾਲੇ ਚੀਰਤੇ ਸੀਗੇ।
ਦੇਖੋ ਜੀ,
ਮੰਮਾ, ਆਹ
ਬਾਬਾ ਦੀਪ ਸਿੰਘ ਜੀ।
ਆ ਬਾਬਾ ਦੀਪ ਸਿੰਘ ਜੀ ਆ ਪੁੱਤ।
ਇਹਨਾਂ ਨੇ ਆਪਦਾ ਗਲਾ ਕਿਉਂ ਕੱਟ ਲਿਆ?
ਉਹ ਜਿਹੜੇ
ਹੈ ਮੰਮਾ, ਇਹਨਾਂ ਨੇ ਆਪਦਾ ਗਲਾ ਕਿਉਂ ਕੱਟ ਲਿਆ?
ਇਹਨਾਂ ਨੇ ਇਹਨਾਂ ਨੇ ਪੁੱਤ ਆਪਣੇ ਵਰਗੇ ਸਿੱਖਾਂ ਨੂੰ ਜਿਹੜੇ ਸਿੱਖੀ ਕਰਦੇ ਸੀ, ਮਹਾਂਪੁਰਸ਼ਾਂ ਨੂੰ ਬਚਾਉਣ ਦੀ ਆਪਦੀ ਕੁਰਬਾਨੀ।
ਉਹ ਦੇਖੋ ਜੀ, ਇੱਧਰ ਹੈਗਾ ਚੋਰਮਾਰ ਇਸ ਸਾਈਡ, ਆ ਗਿਆ ਸਕੂਲ ਜੀ, ਆ ਗਿਆ ਜਲਾਨ ਵਾਲਾ ਰੋਡ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਧੰਨ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।